ਸਤਿ ਸ਼੍ਰੀ ਅਕਾਲ ਜੀ, ਮੈਂ ਦੀਪਸ਼ਿਖਾ ਸ਼ਰਮਾ, ਡਿਪਟੀ ਕਮਿਸ਼ਨਰ ਫਿਰੋਜ਼ਪੁਰ। ਇਹ ਕੁਐਰੀ ਬਹੁਤ ਜ਼ਿਆਦਾ ਆ ਰਹੀ ਹੈ ਅ, ਲੋਕਾਂ ਤਰਫੋਂ ਕਿ ਜੀ ਜਿਹੜਾ ਬਲੈਕ ਆਊਟ ਹੁੰਦਾ ਹੈ, ਕੀ ਉਹਦਾ ਕੋਈ ਨਿਸ਼ਚਿਤ ਟਾਈਮ ਹੈ, ਕਿ ਫਿਰੋਜ਼ਪੁਰ ਜਿਹੜਾ ਹੈ ਉਹ ਹਰ ਸ਼ਾਮੀ ਬਲੈਕ ਆਊਟ ਦਾ ਕੋਈ ਟਾਈਮ ਨਿਸ਼ਚਿਤ ਕੀਤਾ ਗਿਆ ਹੈ? ਇਹਦਾ ਜਵਾਬ ਹੈ ਜੀ ਨਹੀਂ, ਹਾਲ ਦੀ ਘੜੀ ਕੋਈ ਇਹੋ ਜਿਹਾ ਨਿਸ਼ਚਿਤ ਟਾਈਮ ਨਹੀਂ ਹੈ। ਜਿਹੜਾ ਬਲੈਕ ਆਊਟ ਹੈ ਉਹ ਇੱਕ ਪ੍ਰੀਕਾਸ਼ਨਰੀ ਮੈਜਰ ਹੈ, ਐਮਰਜੈਂਸੀ ਰਿਸਪੌਂਸ ਹੈ। ਜਿਵੇਂ ਹੀ ਸਾਨੂੰ ਆਰਮੀ ਡੀ ਹੈੱਡਕੁਆਟਰਸ ਤੋਂ ਮੈਸੇਜ ਰਿਲੇ ਹੁੰਦਾ ਹੈ ਕਿ ਬਲੈਕ ਆਊਟ ਦੀ ਲੋੜ ਹੈ, ਬਲੈਕ ਆਊਟ ਦੀ ਜ਼ਰੂਰਤ ਹੈ, ਅਸੀਂ ਆਪਣੇ ਜਿਹੜੇ ਨੈਸੈਸਰੀ ਐਸਈ ਪੀਐਸਪੀਸੀਐਲ ਹੈ, ਕੈਂਟ ਬੋਰਡ ਹੈ, ਐਮਈਐਸ ਹੈ, ਉਹਨਾਂ ਨੂੰ ਮੈਸੇਜ ਰਿਲੇ ਕਰਦੇ ਹਾਂ ਤੇ ਬਲੈਕ ਆਊਟ ਦੀ ਅਨਾਉਂਸਮੈਂਟ ਹੁੰਦੀ ਹੈ। ਬਲੈਕ ਆਊਟ ਦੀ ਅਨਾਉਂਸਮੈਂਟ ਲਈ ਅਸੀਂ ਹੁਣ ਇੱਕ ਲੋਕਾਂ ਦੀ ਸਹੂਲਤ ਲਈ ਅਸੀਂ ਇੱਕ ਛੋਟਾ ਜਿਹਾ ਮੈਸੇਜ ਡਰਾਫਟ ਕਰਕੇ ਅ, ਪਾਉਣ ਦੀ ਕੋਸ਼ਿਸ਼ ਕਰ ਰਹੇ ਹੈ ਕਿ ਜਿਵੇਂ ਹੀ ਬਲੈਕ ਆਊਟ ਹੁੰਦਾ ਹੈ ਤੇ ਜੇਕਰ ਸਾਨੂੰ ਇਨਫੋਰਮੇਸ਼ਨ ਤੀਹ ਮਿੰਟ ਪਹਿਲਾਂ ਜਾਂ ਇੱਕ ਘੰਟਾ ਪਹਿਲਾਂ ਮਿਲ ਜਾਂਦੀ ਹੈ ਕਿ ਇੱਕ ਘੰਟੇ ਬਾਅਦ ਬਲੈਕ ਆਊਟ ਦੀ ਲੋੜ ਹੈ, ਤਾਂ ਅਸੀਂ ਉਹ ਮੈਸੇਜ ਬਣਾ ਕੇ ਅ, ਸਾਡੇ ਜਿਹੜੇ ਦਫ਼ਤਰ ਵੱਲੋਂ ਉਹ ਮੈਸੇਜ ਸਰਕੂਲੇਟ ਕੀਤਾ ਜਾਊਗਾ। ਤਾਂ ਹਾਲ ਦੀ ਘੜੀ ਪਲੀਜ਼ ਕੋਈ ਵੀ ਪੈਨਿਕ ਕਰਨ ਦੀ ਲੋੜ ਨਹੀਂ ਹੈ, ਘਬਰਾਉਣ ਦੀ ਲੋੜ ਨਹੀਂ ਹੈ। ਅ, ਇਹ ਬਿਲਕੁਲ ਵੀ ਇਹੋ ਜਿਹਾ ਕੋਈ ਸਟੈਂਡਰਡ ਕੋਈ ਟਾਈਮ ਨਹੀਂ ਹੈ ਕਿ ਜੀ ਬਲੈਕ ਆਊਟ ਇਸ ਟਾਈਮ ਹੋਣਾ ਹੀ ਹੋਣਾ ਹੈ। ਬਟ ਹਾਂ, ਕਿਉਂਕਿ ਅ, ਸਥਿਤੀ ਜਿਹੜੀ ਹੈ ਉਹ ਕ੍ਰਿਟੀਕਲ ਬਣੀ ਹੋਈ ਹੈ, ਤਾਂ ਸਾਰੇ ਲੋਕਾਂ ਨੂੰ ਇਹੀ ਐਡਵਾਈਸ ਹੈ ਕਿ ਅਲਰਟ ਰਹਿਣ, ਸਪੈਸ਼ਲੀ ਜਿਹੜੇ ਲੇਟ ਆਵਰਸ ਹੈ, ਸ਼ਾਮੀ ਜਦੋਂ ਸੂਰਜ ਢਲ ਜਾਂਦਾ ਹੈ ਤਾਂ ਆਪਣੇ ਘਰਾਂ 'ਚ ਜਲਦੀ ਜਾਣ ਤੇ ਐਡਵਾਈਜ਼ਰੀ ਹੈ ਕਿ ਆਪਣੇ ਘਰਾਂ 'ਚ ਅੰਦਰ ਰਹਿਣ। ਬਹੁਤ ਕੋਈ ਜ਼ਰੂਰੀ ਐਮਰਜੈਂਸੀ ਹੈ ਤਾਂ ਬਾਹਰ ਨਿਕਲਣ, ਤੇ ਬਾਹਰ ਵੀ ਨਿਕਲਦੇ ਆ ਤਾਂ ਬਲੈਕ ਆਊਟ ਦਾ ਮੈਸੇਜ ਪ੍ਰਸ਼ਾਸਨ ਵੱਲੋਂ ਜਿਹੜਾ ਆਉਂਦਾ ਹੈ ਜਾਂ ਫਿਰ ਕੋਈ ਸਾਇਰਨ ਦੀ ਆਵਾਜ਼ ਆਉਂਦੀ ਹੈ, ਉਹਦੇ ਲਈ ਬਿਲਕੁਲ ਵਿਜੀਲੈਂਟ ਰਹਿਣ। Thank you.